ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਨੈਸ਼ਨੈਲਿਟੀ ਲਾਅ ਨੂੰ ਲੈ ਕੇ ਵੱਡੀਆਂ ਖਬਰਾਂ ਆ ਰਹੀਆਂ ਔਰ ਇੱਕ ਲੇਬਰ ਲਾਅ ਨੂੰ ਲੈ ਕੇ ਇਹ ਬਹੁਤ ਵੱਡੀਆਂ ਖਬਰਾਂ ਇਹਨਾਂ ਨੂੰ ਲੈ ਕੇ ਆ ਰਹੀਆਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨਾਂ 'ਚ ਸਾਰੇ ਇਮੀਗ੍ਰਾਂਟਸ ਖੁਸ਼ ਸੀਗੇ, ਹੈਪੀ ਸੀਗੇ ਕਿ ਹਾਂਜੀ, ਹੁਣ ਇਹ ਨੈਸ਼ਨੈਲਿਟੀ ਲਾਅ ਜਿਹੜਾ ਰੱਦ ਹੋ ਗਿਆ, ਕੈਂਸਲ ਹੋ ਗਿਆ, ਕੋਰਟ ਨੇ ਇਹਨੂੰ ਰੱਦ ਕਰ ਦਿੱਤਾ। ਪਰ ਇਹਦੇ ਵਿੱਚ ਸੱਚ ਇਹ ਹੈ ਕਿ ਕੋਰਟ ਨੇ ਇਹਨੂੰ ਵਾਪਸ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਕਿ ਤੁਸੀਂ ਇਹਨੂੰ ਸੋਧ ਕਰੋ, ਇਹਦੇ ਵਿੱਚ ਕੁਝ ਇਹਦੇ ਵਿੱਚ ਐਦਾਂ ਦੇ ਪੁਆਇੰਟ ਆ ਜਿਹੜੇ ਇਮੀਗ੍ਰਾਂਟ ਦੇ ਲਈ ਸਹੀ ਨਹੀਂ ਹੈ ਔਰ ਕਿਤੇ ਨਾ ਕਿਤੇ ਧੱਕਾ ਹੋ ਰਿਹਾ। ਸੋ ਉਹਦੇ ਲਈ ਉਹਨਾਂ ਨੇ ਉਹਨੂੰ ਵਾਪਸ ਭੇਜਿਆ ਸੀਗਾ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਸਰਕਾਰ ਹਜੇ ਵੀ ਆਪਣੇ ਇਸੇ ਮੁੱਦੇ ਦੇ ਉੱਪਰ ਅੜੀ ਹੋਈ ਆ ਕਿ ਅਸੀਂ ਇਸ ਨੂੰ ਚੇਂਜ ਕਰਵਾ ਕੇ ਰਹਿਣਾ, ਇਸ ਤਰ੍ਹਾਂ ਚੇਂਜ ਨਹੀਂ ਹੋਏਗਾ ਤਾਂ ਉਸ ਤਰ੍ਹਾਂ ਚੇਂਜ ਕਰਵਾ ਲਾਂਗੇ। ਸੋ ਇਹਦੇ ਲਈ ਹੁਣ ਇਹਨੂੰ ਦੁਬਾਰਾ ਪਾਰਲੀਮੈਂਟ ਦੇ ਵਿੱਚ ਭੇਜਿਆ ਗਿਆ ਤੇ ਇਹਦੀ ਸੁਣਵਾਈ ਫਿਰ ਤੋਂ ਹੋਏਗੀ ਪਾਰਲੀਮੈਂਟ ਦੇ ਵਿੱਚ। ਔਰ ਇਹਦੇ ਲਈ ਇਹ ਨਿਊਜ਼ ਆ ਰਹੀ ਆ ਕਿ ਜਿਹੜੀ ਆ ਪ੍ਰੈਜ਼ੀਡੈਂਟ ਦੀ ਚੋਣ ਹੋ ਰਹੀ ਹੈ ਜਨਵਰੀ 'ਚ, ਚੋਣ ਤੋਂ ਬਾਅਦ ਲੇਬਰ ਔਰ ਨੈਸ਼ਨੈਲਿਟੀ ਲਾਅ ਦੇ ਉੱਪਰ ਚਰਚਾ ਹੋਏਗੀ ਦੁਬਾਰਾ ਤੋਂ, ਇਹਦੇ ਉੱਪਰ ਬਹਿਸ ਹੋਏਗੀ ਤੇ ਇਹਨੂੰ ਅਪਰੂਵ ਕਰਾ ਕੇ ਮੇਬੀ ਫਿਰ ਤੋਂ ਇਹਨੂੰ ਪੇਸ਼ ਕੀਤਾ ਜਾਏਗਾ। ਸੋ ਹਾਂਜੀ, ਬਹੁਤ ਲੋਕ ਇਸ ਚੀਜ਼ ਦੇ ਲਈ ਖੁਸ਼ ਸੀਗੇ ਕਿ ਚਲੋ ਜੀ, ਹੁਣ ਤਾਂ ਕੈਂਸਲ ਹੀ ਹੋ ਗਿਆ, ਹੁਣ ਤਾਂ ਕੋਈ ਵੀ ਪ੍ਰੋਬਲਮ ਨਹੀਂ ਆਣੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਬਣ ਸਕਦੀ ਆ। ਤੇ ਇਸ ਤੋਂ ਬਾਅਦ ਇੱਕ ਆ ਰਿਹਾ ਜੀ ਆਪਣਾ ਜਿਹੜਾ ਪਰਮਾਨੈਂਟ ਰੈਜ਼ੀਡੈਂਸੀ ਕਾਰਡ ਆ ਜਿਹੜਾ, ਉਹਦਾ ਕੀ ਸੀਨ ਆ ਜੀ? ਉਹ ਪੱਕਾ ਆਪਣਾ ਪੰਜ ਸਾਲਾਂ ਤੋਂ ਆ ਜਾਂ ਫਿਰ ਫਾਈਲ ਲਾਅ ਤੋਂ ਜਾਂ ਟੀਆਰਸੀ ਕਾਰਡ ਤੋਂ ਆ ਜੀ? ਹਾਂਜੀ, ਇਹ ਵੀ ਬਹੁਤ ਸਵਾਲ ਆਏ ਤੇ ਲੋਕਾਂ ਦੇ। ਜਿਹੜੀ ਨੈਸ਼ਨੈਲਿਟੀ ਲਾਅ ਆ ਜਿਹੜੀ ਇਸ ਟਾਈਮ ਤੇ ਉੱਪਰ ਆ, ਉਹ ਹੈਗੀ ਆ ਜੀ ਆਪਣੀ ਫਾਈਲ ਲਾਅ ਤੋਂ। ਉਹਨੂੰ ਸੋਚਿਆ ਜਾ ਰਿਹਾ ਕਿ ਉਹ ਥੋੜੀ ਈਜ਼ੀ ਆ, ਪਰ ਜਿਹੜੀ ਪਰਮਾਨੈਂਟ ਰੈਜ਼ੀਡੈਂਸੀ ਆ, ਉਹਦੇ ਲਈ ਤੁਹਾਡਾ ਜਦੋਂ ਤੋਂ ਟੀਆਰਸੀ ਕਾਰਡ ਅਪਰੂਵ ਹੋਇਆ ਜਾਂ ਤੁਹਾਡੇ ਟੀਆਰਸੀ ਕਾਰਡ ਦੇ ਉੱਪਰ ਪਹਿਲੀ ਜਿਹੜੀ ਪ੍ਰਿੰਟਿੰਗ ਡੇਟ ਆ, ਉਸ ਤੋਂ ਬਾਅਦ ਪੰਜ ਸਾਲ ਪੂਰੇ ਮੰਨੇ ਜਾਣਗੇ ਜੀ। ਹਾਂਜੀ, ਫਿਰ ਤੋਂ ਤੁਸੀਂ ਇਹ ਅਪਲਾਈ ਕਰ ਸਕਦੇ ਆ, ਕਿਉਂਕਿ ਬਹੁਤ ਲੋਕ ਇਹ ਸੋਚਦੇ ਸੀ ਕਿ ਚਲੋ ਨੈਸ਼ਨੈਲਿਟੀ ਤਾਂ ਨਹੀਂ ਮਿਲਦੀ, ਆਪਾਂ ਪਰਮਾਨੈਂਟ ਰੈਜ਼ੀਡੈਂਸੀ ਹੀ ਅਪਲਾਈ ਕਰ ਦਿੰਦੇ ਆ, ਪਰ ਉਹਦੇ ਲਈ ਲਾਅ ਅਲੱਗ ਆ ਤੇ ਨੈਸ਼ਨੈਲਿਟੀ ਲਾਅ ਲਈ ਅਲੱਗ ਆ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜਾ ਇਹ ਨੈਸ਼ਨੈਲਿਟੀ ਲਾਅ ਜਦੋਂ ਇਹ ਇਲੈਕਸ਼ਨ ਤੋਂ ਬਾਅਦ ਇਹਦੇ ਉੱਪਰ ਪਾਰਲੀਮੈਂਟ ਦੇ ਵਿੱਚ ਬਹਿਸ ਹੋਏਗੀ, ਕਿਆ ਇਹਦੇ ਨਾਲ ਉਹ ਕੁਛ ਤਾਂ ਨਹੀਂ ਹੋਏਗਾ ਜਿਹੜਾ ਫੋਰਨ ਲਾਅ ਦੇ ਵਿੱਚ ਹੋਇਆ ਸੀ? ਕਿਉਂਕਿ ਫੋਰਨ ਲਾਅ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਉਹਨਾਂ ਨੇ ਪਹਿਲਾਂ ਕੈਂਸਲ ਕਰ ਦਿੱਤਾ ਸੀਗਾ, ਰੱਦ ਕਰ ਦਿੱਤਾ ਸੀ, ਵਾਪਸ ਭੇਜ ਦਿੱਤਾ ਸੀ ਵੀ ਇਹਦੇ ਵਿੱਚ ਸੋਧ ਕਰੋ, ਚੇਂਜ ਕਰੋ, ਔਰ ਫਿਰ ਤੋਂ ਚੇਂਜ ਕਰਕੇ ਉਹਨੂੰ ਗੋਲਮੋਲ ਕਰਕੇ ਉੱਥੇ ਹੀ ਪੇਸ਼ ਕਰਤਾ ਸੀਗਾ ਔਰ ਉਹਨੂੰ ਅਪਰੂਵ ਕਰਵਾ ਲਿਆ ਸੀਗਾ। ਉਹ ਵੀ ਇਹ ਸੀਗਾ ਕਿ ਜਿਹੜੇ ਆਪਣੇ ਪ੍ਰੈਜ਼ੀਡੈਂਟ ਸਾਹਿਬ ਸੀਗੇ, ਉਹ ਥੋੜੇ ਇਸ ਟਾਈਮ ਦੇ ਉੱਪਰ ਇਮੀਗ੍ਰਾਂਟਸ ਦੇ ਬਾਰੇ ਸੋਚਦੇ ਆ। ਪਰ ਹੁਣ ਜਿਹੜੇ ਨਵੇਂ ਆਉਣਗੇ, ਚੋਣ ਹੁੰਦੀ ਪਈ ਆ, ਉਹ ਪਤਾ ਨਹੀਂ ਕਿਸ ਤਰ੍ਹਾਂ ਦੇ ਆਣੇ ਆ, ਕੀ ਹੋਣਾ, ਕਿਉਂਕਿ ਉਹਦੇ ਵਿੱਚ ਆਂਦਰੇ ਬਤੂਰਾ ਸਾਹਿਬ ਵੀ ਚੋਣ ਦਾ ਇੱਕ ਹਿੱਸਾ ਬਣੇ ਹੋਇਆ, ਉਹ ਵੀ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੋਇਆ ਔਰ ਕੈਂਡੀਡੇਟ ਨੇ ਇਸ ਪ੍ਰੈਜ਼ੀਡੈਂਟ ਚੋਣ ਦਾ।
ਸੋ ਅਗਰ ਉਹ ਜਿੱਤ ਗਏ ਤਾਂ ਫਿਰ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ, ਦੱਸਣ ਦੀ ਕੋਈ ਜ਼ਰੂਰਤ ਹੈ ਨਹੀਂ ਵੀ ਕੀ ਹੋਏਗਾ ਇਮੀਗ੍ਰਾਂਟਸ ਦੇ ਨਾਲ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਉਹ ਬਣਦੇ ਆ ਤਾਂ ਇਮੀਗ੍ਰਾਂਟਸ ਦਾ ਕੀ ਹਾਲ ਹੋਏਗਾ ਸਾਰਿਆਂ ਨੂੰ ਪਤਾ, ਇਹਦੇ ਵਿੱਚ ਦੱਸਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇਸ ਟਾਈਮ ਦੇ ਉੱਤੇ ਹੀ ਉਹਨਾਂ ਨੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ, ਨਵੇਂ ਤੇ ਨਵੇਂ ਪ੍ਰਸਤਾਵ, ਨਵੇਂ ਤੇ ਨਵੇਂ ਲਾਅ, ਹਰ ਇੱਕ ਇਦਾਂ ਦੀ ਚੀਜ਼ ਲੈ ਕੇ ਆ ਰਹੇ ਆ ਜਿਹੜੀ ਕਿ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੀ ਹੈ ਇਮੀਗ੍ਰਾਂਟਸ ਨੂੰ। ਅਗਰ ਇਹ ਚੀਜ਼ ਹੋ ਗਈ ਤਾਂ ਫਿਰ ਤੁਸੀਂ ਆਪਣਾ ਬੋਰੀਆ ਬਿਸਤਰਾ ਬੰਨ੍ਹ ਸਕਦੇ। ਬਾਕੀ ਹੁਣ ਦੇਖਿਆ ਜਾ ਰਿਹਾ ਕਿ ਹੁਣ ਜਿਹੜਾ ਇਹਨੂੰ ਵਾਪਸ ਭੇਜ ਦਿੱਤਾ ਪਾਰਲੀਮੈਂਟ ਦੇ ਵਿੱਚ, ਕੀ ਇਹ ਦਸ ਸਾਲ ਤੋਂ ਪੰਜ ਸਾਲ ਹੋਏਗਾ, ਕੀ ਇਹ ਸੱਤ ਸਾਲ ਹੋਏਗਾ, ਕੀ ਹੋਏਗਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ? ਕਿਉਂਕਿ ਜਿਹੜਾ ਪੀਐਸਪੀ ਜਿਹੜਾ ਪੀਐਸ ਪਾਰਟੀ ਨੇ ਆਪਣੇ ਲਈ ਸਟੈਂਡ ਦਿੱਤਾ ਸੀਗਾ ਕਿ ਲੋਕਾਂ ਨਾਲ ਧੱਕਾ ਹੋ ਰਿਹਾ, ਲੋਕ ਪਹਿਲਾਂ ਤੋਂ ਆਲਰੇਡੀ ਪੁਰਤਗਾਲ ਦੇ ਵਿੱਚ ਆਏ ਹੋਏ ਆ, ਉਹਨਾਂ ਉਹ ਆਪਣੀ ਆਸ ਲਾਈ ਬੈਠੇ ਸੀਗੇ ਕਿ ਹੁਣ ਅਸੀਂ ਫਾਈਲ ਅਪਲਾਈ ਕਰਨੀ ਆ, ਸਾਡਾ ਟਾਈਮ ਪੂਰਾ ਹੋ ਗਿਆ। ਪਰ ਹੁਣ ਉਹਨਾਂ ਨੂੰ ਕੀ ਪਤਾ ਸੀ ਕਿ ਸਿੱਧਾ ਉਹਨਾਂ ਨੂੰ ਹੋਰ ਇੰਨਾ ਹੀ ਵੇਟ ਕਰਨਾ ਪਏਗਾ। ਔਰ ਕਈ ਲੋਕਾਂ ਨੇ ਅਪਲਾਈ ਕੀਤਾ ਹੋਇਆ, ਉਹਨਾਂ ਨੂੰ ਵੀ ਕੁਝ ਨਹੀਂ ਦੱਸਿਆ। ਔਰ ਤਾਂ ਔਰ ਜਿਹੜੇ ਗੋਲਡਨ ਕਾਰਡ ਵਾਲੇ ਆ ਉਹਨਾਂ ਨੂੰ ਵੀ ਇਸ ਚੀਜ਼ ਨਾਲ ਬਹੁਤ ਧੱਕਾ ਲੱਗਾ, ਕਿਉਂਕਿ ਜਿਹੜੀ ਇਮੀਗ੍ਰੇਸ਼ਨ ਆ, ਜਿਹੜੀ ਇਮੀਗ੍ਰਾਂਟਸ ਆ, ਉਹਨਾਂ ਨੂੰ ਤਾਂ ਚਲੋ ਕਹਿ ਦਿੰਦੇ ਆ ਕਿ ਤੁਸੀਂ ਵਰਕ ਵੀਜ਼ੇ ਤੇ ਇੱਥੇ ਨਹੀਂ ਆਏ, ਤੁਸੀਂ ਆਪਣੀ ਮਰਜ਼ੀ ਦੇ ਨਾਲ ਇੱਥੇ ਆਇਆ, ਫਾਈਲ ਲੌ ਕਰਕੇ ਅਠਾਸੀ ਦੇ ਵਿੱਚ ਪੇਪਰ ਲਿੱਤੇ ਆ। ਪਰ ਜਿਹੜੇ ਗੋਲਡਨ ਵੀਜ਼ੇ ਵਾਲੇ ਆ ਉਹਨਾਂ ਨੂੰ ਤਾਂ ਇਹਨਾਂ ਨੇ ਆਪਣਾ ਗੋਲਡਨ ਵੀਜ਼ਾ ਵੇਚਿਆ ਜੀ। ਹਾਂਜੀ, ਉਹਨਾਂ ਨੂੰ ਕਿਹਾ ਸੀ ਇੱਥੇ ਆਓ, ਇਨਵੈਸਟ ਕਰੋ, ਇੰਨਾ ਪੈਸਾ ਇੱਥੇ ਲੈ ਕੇ ਆਓ, ਅਸੀਂ ਤੁਹਾਨੂੰ ਗੋਲਡਨ ਕਾਰਡ ਦਵਾਂਗੇ, ਉਸ ਤੋਂ ਪੰਜ ਸਾਲਾਂ ਬਾਅਦ ਤੁਹਾਨੂੰ ਨਾਗਰਿਕਤਾ ਵੀ ਦਵਾਂਗੇ, ਇੱਥੋਂ ਦੀ ਤੁਹਾਨੂੰ ਸਿਟੀਜ਼ਨਸ਼ਿਪ ਵੀ ਦਵਾਂਗੇ। ਜੀ ਹਾਂਜੀ, ਉਹ ਲੋਕਾਂ ਨੇ ਵੀ ਕੇਸ ਕੀਤਾ ਹੋਇਆ ਕਿ ਸਾਡਾ ਕੀ ਕਸੂਰ ਸੀ, ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਔਰ ਕੀ ਇਹਦੇ ਵਿੱਚ ਇਹ ਹੋਏਗਾ ਕਿ ਜਿਹੜੇ ਆਲਰੇਡੀ ਇਨ ਪ੍ਰੋਸੈਸ ਆ, ਜਿਹੜੇ ਲੋਕ ਆਲਰੇਡੀ ਆਏ ਹੋਏ ਆ ਪੁਰਤਗਾਲ ਦੇ ਵਿੱਚ ਰਹਿ ਰਹੇ ਆ, ਟੀਆਰਸੀ ਕਾਰਡ ਹੈਗੇ ਆ ਕਿਸੇ ਕੋਲ ਪਹਿਲਾ, ਕਿਸੇ ਕੋਲ ਦੂਜਾ, ਜਾਂ ਕਿਸੇ ਦਾ ਹੋਣ ਵਾਲਾ ਬਾਇਓਮੈਟ੍ਰਿਕ ਹੋਏ ਹੋਏ ਆ, ਕਿ ਉਹਨਾਂ ਲਈ ਉਹ ਪੁਰਾਣਾ ਹੀ ਲਾਅ ਰਹੇਗਾ ਔਰ ਜਿਹੜੇ ਨਵੇਂ ਆਣਗੇ ਹੁਣ ਤਾਂ ਉਹਨਾਂ ਲਈ ਲਾਗੂ ਹੋਏਗਾ। ਕਿਉਂਕਿ ਮੋਸਟਲੀ ਇਹੀ ਚੀਜ਼ ਹੁੰਦੀ ਆ ਕਿ ਜਦੋਂ ਵੀ ਕੋਈ ਨਵਾਂ ਲਾਅ ਕਿਸੇ ਵੀ ਸਰਕਾਰ ਦੇ ਵਿੱਚ ਜਾਂ ਕਿਸੇ ਵੀ ਦੇਸ਼ ਦੇ ਵਿੱਚ ਬਣਦਾ ਤਾਂ ਉਹਦੇ ਵਿੱਚ ਇਹ ਹੁੰਦਾ ਕਿ ਜਿਹੜੇ ਪੁਰਾਣੇ ਆ ਚਲੋ ਉਹ ਤਾਂ ਪੁਰਾਣੇ ਲਾਅ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਹੈਂਡਲ ਕੀਤਾ ਜਾਏਗਾ, ਪਰ ਜਿਹੜੇ ਅੱਜ ਤੋਂ ਨਵੇਂ ਆਣਗੇ ਜਾਂ ਨਵੇਂ ਕੋਈ ਵੀ ਇਹਦੇ ਉੱਪਰ ਕੋਈ ਆਏਗਾ ਉਹਦੇ ਉੱਪਰ ਲਾਗੂ ਹੋਏਗਾ ਨਵਾਂ ਲਾਅ। ਸੋ ਪਰ ਇਸ ਤਰ੍ਹਾਂ ਨਹੀਂ ਹੋ ਰਿਹਾ ਸੀਗਾ ਔਰ ਇਹਦੇ ਵਿੱਚ ਹੁਣ ਇਹ ਵੀ ਸੋਚਿਆ ਜਾ ਰਿਹਾ ਕਿ ਕੀ ਪਤਾ ਉਹਨਾਂ ਲਈ ਰਾਹਤ ਹੋ ਜਾਵੇ, ਪਰ ਹੁਣ ਇਹ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗਿਆ ਕਿਹੜੇ ਪ੍ਰੈਜ਼ੀਡੈਂਟ ਸਾਹਿਬ ਜਿੱਤਦੇ ਨੇ, ਕੀ ਪਾਰਲੀਮੈਂਟ ਦੇ ਵਿੱਚ ਚੋਣ ਹੁੰਦੀ ਆ, ਕੀ ਉੱਥੇ ਚਰਚਾ ਹੁੰਦੀ ਆ, ਇਹ ਆਉਣ ਵਾਲੇ ਦਿਨਾਂ 'ਚ ਪਤਾ ਹੀ ਲੱਗ ਜਾਏਗਾ ਤੁਹਾਨੂੰ ਸਾਰਿਆਂ ਨੂੰ। ਬਾਕੀ ਅਗਰ ਤੁਹਾਡੇ ਕੋਲ ਟਾਈਮ ਹੈਗਾ, ਅਗਰ ਤੁਸੀਂ ਤੁਹਾਡਾ ਟਾਈਮ ਪੂਰਾ ਹੋਣ ਵਾਲਾ, ਤੁਸੀਂ ਕਰ ਸਕਦੇ ਆ। ਬਹੁਤ ਲੋਕਾਂ ਦੇ ਇਹੀ ਸਵਾਲ ਹੁੰਦੇ ਆ ਕਿ ਅਸੀਂ ਫਾਈਲ ਲੌਗ ਤੋਂ ਕਰ ਸਕਦੇ ਆ। ਜੀ ਹਾਂਜੀ, ਫਾਈਲ ਲੌਗ ਤੋਂ ਕਰ ਸਕਦੇ ਆ। ਫਾਈਲ ਲੌਗ ਤੋਂ ਫਾਈਲਾਂ ਸਬਮਿਟ ਹੁੰਦੀਆਂ, ਬਹੁਤ ਲੋਕਾਂ ਨੇ ਫਾਈਲ ਲੌਗ ਤੋਂ ਹੀ ਸਬਮਿਟ ਕੀਤੀਆਂ ਹੋਈਆਂ। ਸੋ ਤੁਸੀਂ ਵੀ ਕਰ ਸਕਦੇ ਆ, ਕਿਉਂਕਿ ਇਹ ਮਹੀਨੇ ਦੋ ਮਹੀਨੇ ਬਾਅਦ ਫਿਰ ਤੋਂ ਲਾਅ ਨੇ ਆ ਜਾਣਾ, ਫਿਰ ਨਾ ਹੋਵੇ ਕਿ ਨਵਾਂ ਸੱਪ ਆ ਜਾਵੇ, ਕੀ ਨਵਾਂ ਕੁਝ ਹੋ ਜਾਵੇ ਉਹਦੇ ਵਿੱਚ, ਜਿਹਦੇ ਨਾਲ ਫਿਰ ਤੋਂ ਤੁਹਾਨੂੰ ਕੋਈ ਪ੍ਰੋਬਲਮ ਆ ਜਾਵੇ। ਸੋ ਤੁਸੀਂ ਕਰ ਲਓ ਅਪਲਾਈ, ਤੁਹਾਡੇ ਕੋਲ ਟਾਈਮ ਹੈਗਾ ਹਜੇ, ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਣੀ ਡਾਕੂਮੈਂਟ ਪੂਰੇ ਕਰਕੇ, ਕੋਈ ਜਲਦਬਾਜ਼ੀ ਨਾ ਕਰਿਓ, ਕਾਹਲਬਾਜ਼ੀ ਨਾ ਕਰਿਓ ਕਿ ਡਾਕੂਮੈਂਟ ਕੋਈ ਫੇਕ ਲਾ ਦਿਓ, ਗਲਤ ਲਾ ਦਿਓ, ਤਾਂ ਤੁਹਾਨੂੰ ਪਤਾ ਹੀ ਹੈ ਇਸ ਟਾਈਮ ਦੇ ਉੱਪਰ ਸਖਤਾਈ ਕਿਸ ਤਰ੍ਹਾਂ ਹਿਸਾਬ ਦੀ ਹੋ ਰਹੀ ਆ। ਸੋ ਅੱਜ ਨਹੀਂ ਕੱਲ੍ਹ ਨੂੰ ਤੁਹਾਡਾ ਡਾਕੂਮੈਂਟ ਚੈੱਕ ਹੋ ਗਿਆ ਤਾਂ ਪ੍ਰੋਬਲਮ ਆਏਗੀ।
ਤੋ ਸੋ ਇਸਸੇ ਬੈਟਰ ਆ ਆਪਣੇ ਫੁਰਸਤ ਦੇ ਨਾਲ, ਧਿਆਨ ਦੇ ਨਾਲ, ਕਿਸੇ ਲਾਇਰ ਦੀ ਸਲਾਹ ਲੈ ਕੇ ਪੂਰਾ ਪ੍ਰੋਪਰ ਤੌਰ ਦੇ ਉੱਪਰ ਇਸ ਦੇ ਉੱਪਰ ਕੰਮ ਕਰੋ ਤੇ ਫਾਈਲ ਸਬਮਿਟ ਕਰੋ। ਬਾਕੀ I hope ਤੁਹਾਡੀ ਸਾਰਿਆਂ ਦੀ ਜੋ ਮੰਜ਼ਿਲ ਆ ਤੁਹਾਨੂੰ ਜਲਦੀ ਜਲਦੀ ਮਿਲੇਗੀ ਤੇ ਬਹੁਤ ਭਰਾਵਾਂ ਦੇ ਕਾਰਡ ਫਸੇ ਹੋਏ, ਉਹਨਾਂ ਨੂੰ ਵੀ ਬਹੁਤ ਜਲਦੀ ਜਲਦੀ ਕਾਰਡ ਆਣਗੇ, ਮੈਂ ਤਾਂ ਇਹੀ ਅਰਦਾਸ ਕਰਦਾ। ਬਾਕੀ ਤੁਹਾਡਾ ਕੀ ਕਹਿਣਾ, ਤੁਹਾਡੀ ਕੀ ਸੋਚ ਹੈ, ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.